ਐ ਸਰ ਇਹਨੇ ਬਹੁਤ بڑے ਬੰਦੇ ਨੇ ਇਹ ਇਹ ਸਰ ਤੁਹਾਡੇ ਪੈਰਾਸ਼ੂਟ ਹੈ ਬਹੁਤ ਅੱਛਾ ਜੀ ਇਹਨਾਂ ਨੇ ਪੈਰਾਸ਼ੂਟ ਬਣਾਏ ਨੇ ਇਹ ਆ ਤੁਸੀਂ ਫੜਿਓ ਇੱਕ ਮਿੰਟ ਜੀ ਇਹ ਦੇਖੋ ਇਹ ਪੈਰਾਸ਼ੂਟ ਨੇ ਇਹ ਦੇਖੋ ਇਸ ਐ ਸਰ ਇਹਨਾਂ ਨੇ ਪਾ ਕੇ ਛਾਲਾ ਮਾਰਨੀ ਆ ਥੱਲੇ ਇੱਥੋਂ ਕਿੱਦੋਂ ਇਹ ਲੈਂਡ ਕਿੱਥੇ ਕਰਨਾ ਜੀ ਉਹ ਜਿਹੜੀ ਝੀਲ ਨਜ਼ਰ ਆ ਰਹੀ ਹੈ ਨਾ ਹਾਂ ਜੀ ਉਹ ਜਿਹੜੀ ਝੀਲ ਉਹਦੇ ਵਿੱਚ ਤੁਸੀਂ ਇੱਥੇ ਲੈਂਡ ਕਰਨਾ ਕੀ ਉਹਦੇ ਵਿੱਚ ਕੁ ਕੀਮਤੀ ਛਾਵਾਂ ਵਾਂ ਸਾਨੂੰ ਬੋਰੇ ਦੇ ਤੇ ਚੂਣ ਜਾਣੀਆਂ ਸੀ ਠੀਕ ਹੈ ਨਾ ਜੀ ਤੇ ਅਗਰ ਤੁਸੀਂ ਬਚ ਗਏ ਤੇ ਫਿਰ ਇਹ ਆ ਕਿ ਪੂਰੀ ਦੁਨੀਆ ਸਰ ਜਿਲੇ ਅਗਰ ਇਹ ਦੋਨੋਂ ਬੰਦੇ ਬਚ ਕੇ ਆ ਜਾਂਦੇ ਨੇ ਨਹੀਂ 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 ਬਚਣ ਵਾਲੀ ਤਾਂ ਗੱਲ ਹੀ ਨਾ ਕਰੋ ਭਾਜੀ ਮਤਲਬ ਅਸੀਂ ਅਸੀਂ ਇਹ ਜਿਹੜਾ ਪਾ ਗਏ ਹਾਂਜੀ ਛਾਲ ਮਾਰਨੀ ਥੀ ਹਾਂਜੀ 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 ਉਹ ਜਿਹੜੀ ਸਾਹਮਣੇ ਝੀਲ ਹੈ ਨਾ ਜੀ ਆਹ ਤਾਂ ਪਹਿਲਾ ਮੁਕਾਲਾ ਝੀਲ ਤਾਂ ਵੇਖ ਲੈਣ ਆਹ ਪਉਣਾ ਹਾਂਜੀ ਹਾਂਜੀ ਇਹ ਪੈਰਾਸ਼ੂਟ ਹੈ ਜਿਲੇ ਤੁਸੀਂ ਛਾਲ ਮਾਰ ਰਹੇ ਹੋ ਨਾ ਜੀ ਇਹਨੇ ਖੁੱਲ ਜਾਣਾ ਇਹ ਤੁਹਾਡੇ ਆਹ ਦੇਖੋ ਐਦਾਂ ਤੁਸੀਂ ਆਪਣੀਆਂ ਤੇਰੀ ਮੱਤ ਵਗੀ ਆ ਉਹ ਪਤਾ ਨਹੀਂ ਕੁੱਤਾ ਛੱਡਣ ਆਇਆ ਆ ਤੂੰ ਸਾਡੀ ਪੈਰਾਸ਼ੂਟ